ਅਸੀਂ ਅੱਜ ਸਵੇਰ ਤੋਂ ਮੀਟਿੰਗ ਕਰਕੇ ਆਤੇ ਹਾਂ ਮੇਰੇ ਨਾਲ ਸਾਡੇ ਚੀਫ ਐਗਰੀਕਲਚਰ ਅਫਸਰ ਅਮਸਦ ਤੋਂ ਮੁੱਖ ਖੇਤੀਬਾੜੀ ਅਫਸਰ ਜਿਹੜੇ ਉਹ ਸੀਗੇ ਮਾਰਕਫੈਟ ਦੇ ਡੀਐਮ ਸਾਹਿਬ ਕੋਆਪਰੇਟਿਵ ਮੈਕਪੈਨ ਦੇ ਡੀਆਰ ਸਾਹਿਬ ਏਆਰ ਸਾਹਿਬ ਔਰ ਥੱਲੇ ਸਾਡੇ ਜਿਹੜੇ ਬਲਾਕ ਅਫਸਰ ਨੇ ਖੇਤੀਬਾੜੀ ਦੇ ਸਾਧਨ ਸੱਦਿਆ ਸੀਗਾ ਕਿਉਂਕਿ ਪਿਛਲੇ 2-3 ਦਿਨ ਤੋਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਦੇ ਉੱਤੇ ਕਿ ਖਾਦ ਜਿਹੜੀ ਹੈ ਜੀ ਉਹ ਬਹੁਤ ਮਹਿੰਗੀ ਮੇਰੀਆ ਬਲੈਕ ਹੋ ਰਹੀ ਆ ਪਹਿਲੀ ਗੱਲ ਮਿਲ ਨਹੀਂ ਰਹੀ ਜੇ ਮਿਲ ਰਹੀ ਆ ਤੇ ਬਹੁਤ ਜ਼ਿਆਦਾ ਮਹਿੰਗੀ ਮੇਰੀ ਅਸੀਂ ਕੱਲ ਵੀ ਕੁਝ ਥਾਵਾਂ ਜਿਹੜੀਆਂ ਚੈੱਕ ਕੀਤੀਆਂ ਸੀਗੀਆਂ ਤੇ ਅੱਜ ਅਸੀਂ ਸਾਰੀ ਪ੍ਰਪੋਜ਼ਲ ਬੜਾਈਆਂ ਕਿ ਕਿਸ ਤਰ੍ਹਾਂ ਅਸੀਂ ਜਿਹੜਾ ਖਾਦ ਨੂੰ ਮਤਲਬ ਜਿਹੜਾ ਡਕਣਾ ਹੈ ਜਿਹੜੀ ਮਹਿੰਗੀ ਖਾਦ ਦਿੰਦੇ ਆ ਬਲੈਕ ਕੋਲੀ ਕਰਦੇ ਜਿਹੜੀ ਕਾਲਾ ਬਜਾ ਦੀ ਜਿਹੜੀ ਕਰਦੇ ਆ ਇਹਨੂੰ ਅਸੀਂ ਬਲਜ ਜਿਹੜਾ ਉਹ ਬੰਦ ਕਰਨਾ ਸੋ ਅਸੀਂ ਸਾਡਾ ਪਲਾਨ ਕੀਤਾ ਸਾਡੀ ਉੱਤੇ ਵੀ ਗੱਲ ਹੋਈ ਹੈ ਚੰਡੀਗੜ੍ਹ ਵੀ ਗੱਲ ਹੋਈ ਹੈ ਅਸੀਂ ਬਲਜ ਹਰ ਪੀੜ ਤੇ ਦੀਆ ਸਾਡਾ ਅਜੇ ਨਾਲੇ ਦੇ ਵਿੱਚ ਜੇ ਡਾਇਆ ਖਾਦ ਮਹਿੰਗੀ ਮਿਲਦੀ ਆ ਜਾਂ ਜੂਰੀਆ ਖਾਦ ਮਹਿੰਗੀ ਮਿਲਦੀ ਆ ਤੇ ਇਹਦੇ ਤੋਂ ਮਾੜੀ ਗੱਲ ਹੋਰ ਕੋਈ ਨਹੀਂ ਹੋ ਸਕਦਾ ਔਰ ਕੱਲ ਵੀ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਆ ਅੱਜ ਵੀ ਫਿਰ ਤੇ ਲਿਆਂ ਕੋਈ ਦੁਕਾਨਦਾਰਾਂ ਕੋਈ ਤੁਹਾਨੂੰ ਇੱਕ ਵਾਰ ਬੇਨਤੀ ਆ ਜੇ ਤੁਸੀਂ ਨਹੀਂ ਹਟੋਗੇ ਤੇ ਜੇ ਕਿਸੇ ਕਿਸਾਨ ਨੇ ਮੈਨੂੰ ਫੋਨ ਕਰਕੇ ਕਹਿ ਦਿੱਤਾ ਕਿ ਇੱਥੇ ਮੈਨੂੰ ਮਤਲਬ ਜਿਹੜੀ ਆ ਖਾਦ ਮਹਿੰਗੀ ਮਿਲੀ ਆ ਔਰ ਜਾਂ ਉਹਨਾਂ ਨੇ ਨਾਲ ਕੈਮੀਕਲ ਜਿਹੜੇ ਦਿੱਤੇ ਆ ਜਿਹੜੇ ਅੱਜ ਕੱਲ ਕੈਮੀਕਲ ਬਾਧੂ ਜਿਹੜਾ ਸਮਾਨ ਦੇ ਦੇ ਆ ਵੀ ਜੇ ਉਹ ਦਿੱਤਾ ਤੇ ਫੇਰ ਸਰ ਕਾਰਵਾਈ ਹੋਗੀ ਫੇਰ ਅਸੀਂ ਕਾਨੂੰਨ ਦੇ ਅਨਸਾਰ ਉਹਦੇ ਖਿਲਾਫ ਜਿਹੜਾ ਦੁਕਾਨਦਾਰ ਤੇ ਪੱਤਿਆ ਵੀ ਕਰਾਂਗੇ ਤੇ ਉਹਦੀ ਦੁਕਾਨ ਬੰਦਸੀਲ ਕਰਾਂਗੇ ਨਾ ਤਾਂਹੀਂ ਵਾਧੂ ਸਮਾਨ ਕਿਸੇ ਨੂੰ ਮਤਲਬ ਜਿਹੜਾ ਲੈੰਦਣ ਉਹਦਾ ਨਾ ਹੀ ਖਾਦਾ ਕੋ ਤੋੜਾ ਬਿੰਗਾ ਬਿੰਦ ਸਾਡ ਅਸੀਂ ਕਿਸਾਨਾਂ ਦੇ ਪੁੱਤ ਆ ਸਾਡੇ ਹੁੰਦਿਆਂ ਆਮ ਘਰਾਂ ਦੇ ਅਸੀਂ ਤੇ ਸਾਡੇ ਹੁੰਦਿਆਂ ਇਹ ਕਾਲਾ ਬਾਜ਼ਾਰੀ ਹੁੰਦੀ ਆ ਤੇ ਉਹ ਬਹੁਤ ਮਾੜੀ ਗੱਲ ਐ ਉਹਦਾ ਅਸੀਂ ਮਤਲਬ ਜਿਹੜਾ ਨੋਟਿਸ ਬੋਰਡ ਵੀ ਬੰਦੇ ਜਿਹੜਾ ਲਾਵਾਂਗੇ ਦੁਕਾਨਾਂ ਦੇ ਬਾਅਦ ਕਰੀਬ 60 ਦੇ ਕਰੀਬ ਦੁਕਾਨਾਂ ਦੇ ਸਾਡੇ ਕੋਲ ਨਾਲੇ ਹਲਕੇ ਦੇ ਵਿੱਚ ਕੁਝ ਮਤਲਬ ਬਲਾਕ ਹਸਿਆਸੀ ਨੇੜੇ ਦੀਆਂ ਵਿੱਚ ਦੁਕਾਨਾਂ ਨੇ ਸੋ ਅਸੀਂ ਮਤਲਬ ਜਿਹੜਾ ਬਾਦ ਖਾਦਾਂ ਦੇ ਰੇਟ ਲਿਖ ਕੇ ਲਾਵਾਂਗੇ ਉਹਦੇ ਤੇ ਆਪਣਾ ਨੰਬਰ ਜਿਹੜਾ 75095 3001 33000001 ਉਹ ਨੰਬਰ WhatsApp ਦੇ ਉੱਤੇ ਚੱਲਦਾ ਜਿੱਥੇ ਵੀ ਤੁਹਾਨੂੰ ਇਦਾਂ ਦੀ ਕਿ ਕਿਸਾਨ ਨੂੰ ਇਦਾਂ ਦੀ ਕੋਈ ਬੰਦਾ ਕੋਈ ਦੁਕਾਨਦਾਰ ਉਹਨਾਂ ਦਾ ਕਰਦਾ ਹੈ ਤੇ ਸਾਦੋ ਉਹ ਮਿੰਨਾ ਉਸੇਲੇ ਸੰਪਰਕ ਕਰੇ ਅਸੀਂ ਉਸੇਲੇ ਕਾਰਵਾਈ ਕਰਦਾਂਗੇ ਸੋ ਅੱਜ ਤੋਂ ਬਾਅਦ ਕਿਸੇ ਨੂੰ ਵੀ ਮਤਲਬ ਜਿਹੜਾ ਇਹ ਨਾਲੇ ਹਲਕੇ ਦੇ ਵਿੱਚ ਖਾਦ ਦੇ ਮਹਿੰਗੀ ਵੇਚਦਾਂਗੇ ਭਾਵੇਂ ਜੋ ਮਰਜ਼ੀ ਨਿਜਮਨ ਅਨਸਾਰ ਸਟਾਕ ਬੋਰਡ ਲਾਉਣਾ ਜ਼ਰੂਰੀ ਹੁੰਦਾ ਪਰ ਕੋਈ ਵੀ ਦੁਕਾਨਦਾਰ ਜਹਾ ਨਹੀਂ ਕਰਦਾ ਜੀ ਨਹੀਂ ਨਹੀਂ ਉਹ ਤਾਂ ਸਦਾ ਕੁਝ ਹੁੰਦਾ ਬਾਲ ਲਿਖੜਾ ਹੁੰਦਾ ਅਧੋ ਨਿਜਮਾਂ ਨੂੰ ਫਾਲੋ ਨਹੀਂ ਕਰਦੇ ਉਹਨਾਂ ਦੀ ਗਲਤੀ ਆ ਉਹ ਨਹੀਂ ਫਾਲੋ ਕਰਨਗੇ ਅਸੀਂ ਤੇ ਕਰਾਂਗੇ ਨਾ ਅਸੀਂ ਤੇ ਜੋ ਨਿਜਮ ਕਹਿੰਦੇ ਉਹਨਾਂ ਦੇ ਸਾਰ ਕਾਰਵਾਈ ਕਰਾਂਗੇ ਕਿਤਨਾ ਕਿਤੇ ਅਧਿਕਾਰੀਆਂ ਦੀ ਵੀ ਡਿਊਟੀ ਪੰਦੀ ਆ ਕਿ ਨਿਜਮਾਂ ਦੀ ਪਾਲਣਾ ਕਰਾਈ ਜਾਵੇ ਮੰਨ ਲਓ ਕਈ ਸਵਾਲ ਨੇ ਜਿਹੜੇ ਅੱਗੇ ਹੁਣ ਕੇ ਕੁਝ ਸੈਕਟਰੀਆਂ ਦੇ ਵੱਲੋਂ ਘਾਤ ਵੰਗੀ ਸੁਸਾਇਟੀਆਂ ਦੀ ਮਹਿੰਗੀ ਦਿੱਤੀ ਜਾ ਰਹੀ ਆ 60 40 ਦੀ ਰੇਸ਼ੋ ਆ ਇਹ ਘਟ ਹੋਣੀ ਚਾਹੀਦੀ ਕਿਉਂਕਿ ਦੁਕਾਨਦਾਰਾਂ ਨੂੰ ਘੱਟ ਮਿਲਦੀ ਆ ਤੇ ਉਹ ਮਹਿੰਗੇ ਭਾਤ ਲੈ ਕੇ ਮਹਿੰਗੇ ਭਾਤ ਵੇਚਦੇ ਆ ਮੈਂ ਖੇਤੀਬਾੜੀ ਮੰਤਰੀ ਨਾਲ ਵੀ ਗੱਲ ਕੀਤੀ ਆ ਮੈਂ ਜਿਹੜੇ ਕੋਆਪਰੇਟਿਵ ਦੇ ਪ੍ਰਿੰਸੀਪਲ ਸੈਕ ਉਨਨਾਂ ਨੂੰ ਇਹ ਗੱਲ ਸਭਝਾਈਆ ਕਿ ਇਹ ਗੱਲ ਬੜੀ ਗਲਤ ਹੈ ਜਿਹੜੇ ਕੋਆਪਰੇਟਿਵ ਸੁਸਾਇਟੀਆਂ ਦੇ ਸਾਡੇ ਕਈ ਸਿੱਕਤੇ ਤਾਂ ਹੀ ਉਹ ਮੈਂ ਕੋਆਪਰੇਟਿਵ ਮਹਿਕਮੇ ਆਲੇ ਨੂੰ ਸੱਦਿਆ ਸੀਗਾ ਵੀ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਓ ਇਹ ਜਿਹੜੇ ਹੈਗੇ ਕੁਝ ਬੰਦੇ ਸਾਡੇ ਕੋਈ ਨਾਲੇ 7-5 ਬੰਦੇ ਅਸਲੀਕੇਟ ਕੀਤੇ ਜਿਹੜੇ ਕਿਸਾਨਾਂ ਦੀ ਖਾਦ ਆਉਂਦੀ ਆ ਤੇ ਮਤਲਬ ਜਿਹੜਾ ਉਹ ਮਤਲਬ ਉਹ ਵੇਚ ਦਿੰਦੇ ਬਾਅਦ ਵੇਚ ਦਿੰਦੇ ਸੋ ਮੈਂ ਉਹ ਵੀ ਕਿਹਾ ਇਹਨਾਂ ਨੂੰ ਬਲਵੰਤ ਸਾਹਿਬ ਨੂੰ ਕਿ ਤੁਸੀਂ ਟੰਪਦੇ ਦੀ ਜਿਹੜਾ ਕੈਸ਼ ਕਾਰਡ ਲੈਣ ਦੀ ਜੜੀਆ ਉਹ ਮਨਜ਼ੂਰੀ ਦੇ ਦੋ ਕਿਸਾਨਾਂ ਦੇ ਨਵੇਂ ਖਾਤੇ ਖੋਲ ਦੋ ਉਹ ਸੁਸਾਇਟੀ ਜੋ ਕੈਸ਼ ਜਿਹੜੀ ਲੈ ਲੈਣ ਖਾਤੇ ਖੋਲ ਨਹੀਂ ਖਾਤੇ ਖੋਲਣ ਕਿਉਂਕਿ ਬੈਂਕ ਘਾਟੇ ਤੇ ਤਾਂ ਉਹ ਖਾਤਾ ਤਾਂ ਨਹੀਂ ਖੋਲਦੇ ਤਾਂ ਉਹਨਾਂ ਨੂੰ ਮੈਂ ਸਵਾਲ ਇਹ ਕਿਹਾ ਜੀ ਤੁਸੀਂ ਚਲੋ ਠੀਕ ਹੈ ਬੈਂਕ ਘਾਟੇ ਤੇ ਕਿਸਾਨ ਕ੍ਰੈਡਿਟ ਤੇ ਨਹੀਂ ਲੈਂਦਾ ਪਰ ਕਿਸਾਨ ਕੈਸ਼ ਤੇ ਲੈ ਸਕਦਾ ਨਾ ਜੇ ਕਿਸਾਨ ਹੀ ਨਾਲ ਉਹ ਆ ਕੇ ਲੈ ਸਕਦਾ ਤੇ ਸਰ ਕਿਸਾਨ ਕਪੜੀ ਪਾਪੜੀ ਉੱਥੋਂ ਸੁਸਾਇਟੀ ਜੋ ਉਹ ਲੈ ਸਕਦਾ ਨਾ ਇਸ ਕਰਕੇ ਉਹ ਵੀ ਉਦੋਂ ਅੱਜ ਬੇਨਤੀ ਕੀਤੀ ਉਹ ਕਹਿੰਦੇ ਕਰ ਦਿੰਦੇ ਆ ਸੋ ਅਸੀਂ ਉਹਨਾਂ ਥੱਲੇ ਕੁਝ ਦੁਕਾਨਾਂ ਤੇ ਚੈੱਕ ਕਰਾਂਗੇ ਬੇਨਤੀ ਕਰਕੇ ਆਵਾਂਗੇ ਨਹੀਂ ਅਟਾ ਫਿਰ ਕੰਮ ਕੋਦੂਨੀ ਕਾਰਵਾਈ ਕਰਾਂਗੇ